ਲਓ ਜੀ ਦੋਸਤੋ, ਅੱਜ ਤੁਹਾਨੂੰ ਜਾਨਵਰ ਦਿਖਾਉਣੇ ਆ ਦੋ। ਇੱਕ ਤਾਂ ਨੀਲੀ ਵਛੇਰੀ ਚੈੱਕ ਕਰ ਲਓ, ਬਹੁਤ ਸੋਹਣੀ ਬਣਤਰ ਤੇ ਆ, ਲੰਬੀ ਲੰਬੀ ਦੇਖੋ ਕਿੰਨੀ ਸੋਹਣੀ ਆ, ਧੌਣ ਧੂਣ ਦਾ ਮਣੀਆਂ ਮੁਣੀਆਂ ਬਹੁਤ ਸੈੱਟ ਆ। ਤੇ ਇੱਕ ਦਿਖਾਵਾਂ ਤੁਹਾਨੂੰ ਘੋੜੀ, ਆਹ ਵਛੇਰੀ 2 ਸਾਲ ਦੀ, ਸਾਰੀ ਡਿਟੇਲ ਦਵਾਂ ਕੀ ਰੇਂਜ ਆ, ਆਈਡੀਆ ਵੀ ਦਵਾਂ ਰੇਂਜ ਦਾ, ਜਾਇਜ਼ ਮੁੱਲ ਦੀਆਂ ਮਾਰਕੀਟ ਨਾਲੋਂ ਸਸਤੀਆਂ ਮਿਲਣਗੀਆਂ। ਇੱਕ ਆ ਪੌਣੀ ਨੁਕਰੀ ਘੋੜੀ ਚੈੱਕ ਕਰੋ, ਇਹੋ ਜਿਹੀਆਂ ਘੋੜੀਆਂ ਦੋਸਤੋ ਮਸਾਂ ਮਿਲਦੀਆਂ, ਡਿਮਾਂਡ ਬਹੁਤ ਜ਼ਿਆਦਾ ਪੌਣੀ ਨੁਕਰੀ ਦੀ। ਇਹਦੇ ਚਾਂਸ 100% ਹੀ ਮੰਨ ਲਓ ਨੁਕਰੇ ਬੱਚੇ ਦੇ ਦਿੰਦੇ, ਕਹਿ ਸਕਦੇ ਵੀ ਇੱਕ ਹਿਸਾਬ ਦੀ ਨੁਕਰੀ ਘੋੜੀ ਇਹਨੇ 100% ਹੀ ਨੁਕਰਾ ਦੇਣਾ, ਪਰ ਰੇਟ ਇਹਦਾ ਚੰਬਿਆਂ ਵਾਲਾ ਆ ਜਾਂਦਾ। ਕੁਆਲਿਟੀ ਆਪਾਂ ਨੂੰ ਪੂਰੀ ਟੌਪ ਦੀ ਮਿਲ ਜਾਣੀ ਹੁੰਦੀ ਆ, ਰੇਟ ਘੱਟ ਮਿਲ ਜਾਣਾ, ਆਹ ਫਾਇਦਾ ਹੁੰਦਾ, ਤਾਂ ਕਰਕੇ ਆਹ ਘੋੜੀ ਦੀ ਡਿਮਾਂਡ ਆ। ਦੋਨਾਂ ਦੀ ਡਿਟੇਲ ਦਵਾਂਗੇ, ਬਸ ਤੁਸੀਂ ਚੈਨਲ ਨਾਲ ਜੁੜੇ ਰਹੋ, ਸਾਰੀ ਵੀਡੀਓ ਦੇਖ ਲਿਓ, ਕੱਲੇ ਕੱਲੇ ਜਾਨਵਰ ਦੀ ਪੂਰੀ ਪੂਰੀ ਡਿਟੇਲ ਮਿਲੂ। ਸਭ ਤੋਂ ਪਹਿਲਾਂ ਸਵਾਗਤ ਆ ਸਾਰੇ ਭਰਾਵਾਂ ਦਾ Baba Jita Stud Farm YouTube channel ਦੇ ਉੱਤੇ। ਜਿਹੜੇ ਭਰਾ ਅੱਜ ਫੇਸਬੁੱਕ ਪੇਜ ਤੇ ਵੀਡੀਓ ਦੇਖਦੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ, ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਇਹ ਵੀਡੀਓ 7 ਅਗਸਤ 2025 ਦੀ ਵੀਡੀਓ ਆ। ਜਾਨਵਰ ਦਿਖਾਉਣੇ ਆ ਦੋ, 4 ਕੁ ਮਿੰਟਾਂ ਦਾ ਟਾਈਮ ਲੈਣਾ, ਜ਼ਿਆਦਾ ਟਾਈਮ ਨਹੀਂ ਲੈਣਾ। ਦੋਨਾਂ ਜਾਨਵਰਾਂ ਦੀ ਪੂਰੀ ਡਿਟੇਲ ਦੇਵਾਂਗੇ। ਜੇ ਵੀਡੀਓ ਪਸੰਦ ਆਈ ਲਾਈਕ ਕਮੈਂਟ ਤੇ ਸ਼ੇਅਰ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਭਰਾਵਾਂ ਤਾਈਂ ਆ ਵੀਡੀਓ ਪਹੁੰਚ ਹੋ ਜੇ, ਕਿਉਂਕਿ ਜਾਇਜ਼ ਮੁੱਲ ਦੀ ਵਛੇਰੀ ਪਹਿਲਾਂ ਚੈੱਕ ਕਰੋ, ਬਾਕੀ ਡਿਟੇਲ ਆਪਾਂ ਬਾਅਦ ਚ ਦਿੰਦੇ ਹਾਂ। ਪਹਿਲਾਂ ਚੈੱਕ ਕਰੋ, 2 ਸਾਲ ਉਮਰ ਆ ਦੋਸਤੋ, 5 ਕਲਿਆਣ ਨੀਲੀ ਵਛੇਰੀ ਆ, ਚਾਰੇ ਪੈਰ ਚਿੱਟੇ, ਮੱਥੇ ਪਟਾ, ਚਾਰੇ ਬਰਾਬਰ ਪੈਰ ਚਿੱਟੇ ਆ। ਦੋਸਤੋ, ਥੋੜੀ ਵੀਡੀਓ ਬਣਾਉਣ 'ਚ ਪਰੇਸ਼ਾਨੀ ਇਹ ਆ ਜਾਂਦੀ ਆ, ਅੱਜ ਕੱਲ੍ਹ ਤੁਹਾਨੂੰ ਵੀ ਪਤਾ ਮੱਖ ਤੇ ਮੱਛਰ ਜ਼ਿਆਦਾ ਹੋਇਆ ਹੋਇਆ, ਉਹ ਵਜ੍ਹਾ ਨਾਲ ਜਾਨਵਰ ਖੜਦਾ ਨਹੀਂ, ਤੜਫੀ ਜੇ ਜਾਂਦਾ ਰਹਿੰਦਾ ਖੜਾ ਉੱਥੇ। ਵੀਡੀਓ ਬਣਾਉਣੀ ਵੀ ਤੁਹਾਡੇ ਲਈ ਜ਼ਰੂਰੀ, ਆਪਾਂ ਛੱਡ ਵੀ ਨਹੀਂ ਸਕਦੇ ਹੈ ਨਾ। ਤਾਂ ਇੱਕ ਮੰਨ ਲਓ ਮੋਟਾ ਜਿਹਾ ਤੁਹਾਨੂੰ ਓਵਰਵਿਊ ਦੇ ਦਈਦਾ ਵੀ ਤੁਹਾਨੂੰ ਪਤਾ ਚੱਲਦਾ ਇੱਦਾਂ ਦਾ ਜਾਨਵਰ ਆ, ਬਾਕੀ ਆਪਦਾ ਸਾਹਮਣੇ ਆ ਕੇ ਫਾਰਮ 'ਤੇ ਤਸੱਲੀ ਕਰਕੇ ਜਾਨਵਰ ਲੈ ਜਾਓ। ਡਿਟੇਲ ਸਾਰੀ ਦੇ ਦੇਣੇ, ਸਣੇ ਰੇਟ, ਬਾਕੀ ਤੁਹਾਡੇ ਜਚਿਆ ਤਾਂ ਆ ਜਾਓ। 2 ਸਾਲ ਉਮਰ ਆ ਦੋਸਤੋ, 5 ਕਲਿਆਣ ਵਛੇਰੀ ਆ, ਬਾਲ ਭੌਰੀਆਂ ਦੀ ਜਮਾਂ ਸਾਫ ਆ, ਕੰਨ ਕੁੰਨ ਦੇਖੋ ਕਿੰਨਾ ਚੰਗਾ। ਰੇਂਜ ਹੈ ਇਹਦੀ, ਰੇਂਜ ਦਾ ਆਈਡੀਆ ਦੇ ਦਈਏ ਤਾਂ ਦੋਸਤੋ ਲੱਖ ਦੇ ਆਸ-ਪਾਸ ਬਣ ਜੂ। ਹੁਣ ਤੁਹਾਨੂੰ ਪੂਰਾ ਹੀ ਆਈਡੀਆ ਦੇਤਾ, ਲੱਖ ਤੋਂ ਮੰਨ ਲਓ ਪੂਰੀ ਆਸ-ਪਾਸ ਹੀ ਬਣ ਜੂ। ਬੱਚੀ ਚੰਗੀ ਹੈ, ਲੰਬੀ ਲੰਬੀ ਲੈਂਥ ਦੀ ਸੋਹਣੀ ਆ, ਹੱਡ ਪੈਰ ਦੀ ਮਜ਼ਬੂਤ ਆ, ਹਿੱਕ ਹੁੱਕ ਖੁੱਲੀ ਆ, ਬਾਲ ਭੌਰੀਆਂ ਹੱਥਾਂ ਪੈਰਾਂ ਦੀ ਪੂਰੀ ਸਾਫ ਆ, ਚੰਗੀ ਵਛੇਰੀ ਆ। ਕਹਿਣ ਦਾ ਮਤਲਬ 2 ਸਾਲ ਉਮਰ ਹੋ ਗਈ, ਹੁਣ ਮੂਹਰੇ ਬੱਚਾ ਦੇਣ ਵਾਲੀ, ਤੁਹਾਨੂੰ ਜ਼ਿਆਦਾ ਟਾਈਮ ਸਾਂਭਣਾ ਨਹੀਂ। ਤਾਂ ਆਮ ਤੌਰ 'ਤੇ ਇਹ ਸੁਣਦੇ ਹੁੰਦੇ ਯਾਰ ਵਛੇਰੀ ਲੈ ਕੇ ਬੰਦਾ ਫਸ ਜਾਂਦਾ, ਉਹਦੇ ਮੂੰਹ ਨਹੀਂ ਦੇਖਣਾ ਪੈਂਦਾ, ਘੋੜੀ ਲੈ ਕੇ ਸੂਆ ਦੇ ਦਿੰਦੇ। ਤਾਂ ਮਿੱਤਰੋ, ਨਵੀਂ ਉਮਰ ਦੀ ਵਛੇਰੀ ਹੈ, 2 ਸਾਲ ਉਮਰ ਆ, ਸੂਆ ਦੀ ਸ਼ੁਰੂਆਤ ਤੁਹਾਡੇ ਤੋਂ ਹੀ ਹੋਊ, ਉਹਦੇ ਮੂੰਹ ਨਹੀਂ ਦੇਖਣਾ ਪੈਂਦਾ। ਤੇ ਨੰਬਰ 2 'ਤੇ ਆਹ ਜਿਹਦੀ ਅੱਜ ਕੱਲ੍ਹ ਜ਼ਿਆਦਾ ਡਿਮਾਂਡ ਰਹਿੰਦੀ ਆ, ਪੌਣੀ ਨੁਕਰੀ ਘੋੜੀ। ਲੈਂਥ ਲੁੰਥ ਦੇਖੋ ਘੋੜੀ ਦੀ, ਪੈਰ ਦਾ ਸਾਈਜ਼ ਚੈੱਕ ਕਰੋ, ਘੋੜਿਆਂ ਜਿੱਡਾ ਤਾਂ ਸੌਂਬੀ ਆ ਘੋੜੀ ਦਾ, ਹਿੱਕ ਹੁੱਕ ਦੀ ਖੁੱਲੀ ਆ ਦੋਸਤੋ, ਪਹਿਲਾਂ ਸੂਈ ਹੋਈ ਆ, ਨੁਕਰੀ ਵਛੇਰੀ ਸੀ ਮਗਰ, ਤੇ ਹੁਣ ਮਿਲੀ ਆਈ ਆ ਥੋੜੇ ਦਿਨ ਖਾਲੀ ਦਾ ਗੱਭਣ ਤੁਹਾਡੇ ਕਰਮਾਂ ਦੀ ਹੋਊ, ਖਾਲੀ ਮੰਨ ਕੇ ਦਵਾਂਗੇ ਆਪਾਂ, ਅੰਦਰ ਦੀ ਗਾਰੰਟੀ ਦਵਾਂਗੇ।
ਦੇਖੋ ਰੰਗ ਰੂੰਗ, ਪਹਿਲਾਂ ਰੰਗ ਚੈੱਕ ਕਰੋ ਯਾਰ, ਬਾਹਲਾ ਸੋਹਣਾ ਰੰਗ ਆ। ਪੌਣੀ ਨੁਕਰੀ ਤਾਂ ਹੀ ਕਹਿੰਦੇ ਇਹਨੂੰ। ਇੱਕ ਹਿਸਾਬ ਦੀ ਜਿਵੇਂ ਨੁਕਰੀ ਉੱਤੇ ਫੁਲਕਾਰੀ ਨਹੀਂ, ਫੁਲਕਾਰੀ ਸਮਝ ਲਓ ਤੁਸੀਂ, ਪਰ ਬੱਚਾ 100% ਨਹੀਂ ਨੁਕਰਾ ਹੀ ਦੇਣਾ ਮਿੱਤਰੋ। ਘੋੜੀ ਸਵਾਰੀ ਦੀ ਕਿਆ ਬਾਤਾਂ ਹੀ ਆ, ਚੜ੍ਹ ਕੇ ਜਦੋਂ ਦੇਖੋਗੇ ਨਾ ਮੜਕ ਨਾ ਪੈਰ ਬਹੁਤ ਸੋਹਣਾ ਦਿੰਦੀ ਆ, ਪੱਬਾਂ ਤੇ ਹੀ ਤੁਰਦੀ ਆ ਘੋੜੀ। ਹੱਥਾਂ ਪੈਰਾਂ ਦੀ ਜਮਾਂ ਸਾਫ਼ ਆ ਦੋਸਤੋ, ਵਾਲ ਭੌਰੀਆਂ ਦੀ ਜਮਾਂ ਸਾਫ਼ ਆ, 60 ਇੰਚ ਹਾਈਟ ਆ, ਧੌਣ ਤੋਂ ਲੰਮੀ ਆ ਤੇ ਕੰਨਾਂ ਕੁੰਨਾਂ ਦੀ ਵੀ ਸੁਨੱਖੀ ਆ, ਕੁੰਡੀ ਵਾਲਾ ਕੰਨ ਲੱਗਿਆ ਹੋਇਆ ਤੇ ਸਵਾਰੀ ਸੂਰੀ ਦੀ ਪਾਸ ਆ, ਲੈਂਥ ਲੁੰਥ ਦੀ ਸੋਹਣੀ ਆ। ਮੰਨ ਲਓ ਦੋਨੇ ਜਾਨਵਰ ਪੂਰੇ ਅੱਜ ਦੇ ਟੌਪ ਦੇ ਆ। ਸੋ ਜਿਹੜੇ ਭਰਾ ਨੇ ਵਛੇਰੀ ਨਵੀਂ ਉਮਰ ਦੀ ਲੈਣੀ ਹੋਈ ਤਾਂ ਉਹ ਵਛੇਰੀ ਦੇਖ ਲਿਓ, ਤੇ ਜਿਹਨੇ ਲੈਣੀ ਹੋਈ ਆ ਘੋੜੀ ਦਾ ਪੌਣੀ ਨੁਕਰੀ ਘੋੜੀ ਦੇਖ ਲਿਓ। ਨੰਬਰ ਆਪਾਂ ਦੇ ਤੇ ਥੱਲੇ ਆ। ਉਦੋਂ ਮੰਨ ਲਓ 15-20 ਹਜ਼ਾਰ ਦੋਸਤੋ ਮਹਿੰਗੀ ਮਿਲੂ ਦੂਜੀ ਵਛੇਰੀ ਨਾਲੋਂ।